ਕਰਨਾ ਵਧੀਆਂ ਛੱਡ ਦੇ ਠੱਗੀਆਂ, ਖਾਲੀ ਹੱਥ ਤੁਰ ਜਾਣਾ।
ਜਾਣਾ ਬੰਦੇ ਅਣਜਾਣਾ, ਚੁੱਕਿਆ ਫਿਰਦਾ ਬੋਝ ਬੇਗਾਨਾ, ਕਿੱਥੇ ਨੂੰ ਲਾਉਣਾ
ਗੋਰੇ ਕਾਲੇ ਵੀ ਤੁਹਾਡੇ ਫੈਨ ਨੇ, ਤਾਂ ਇਹ ਸਫ਼ਰ ਕਿਵੇਂ ਸ਼ੁਰੂ ਹੋਇਆ, ਕਦੋਂ?
ਛੁਰੀਆਂ ਚਲਾਈ ਜਾਨਾ, ਜੀਆਂ ਨੂੰ ਸਤਾਈ ਜਾਨਾ।
ਏ ਹਿਸਾਬ ਤੇਰਾ, ਗੱਲ ਨੂੰ ਭੁਲਾਈ ਜਾਨਾ, ਮਾੜੇ ਨੂੰ ਕੋਲ ਬੁਲਾ ਕੇ।
ਉੱਨੀ ਸੌ ਅਠਾਸੀ ਚ ਮੇਰੀ ਪਹਿਲੀ ਐਲਬਮ ਰਿਲੀਜ਼ ਹੋਈ ਸੀ, ਜਿਹਦਾ ਨਾਮ ਸੀਗਾ ਦਿਲ ਦਿਲ ਦਿਲ। ਫਿਰਨਾ ਬੋਝ ਬੇਗਾਨਾ, ਕਿੱਥੇ ਨੂੰ ਲਾਉਣਾ ਤੂੰ ਬੰਦੇ।
ਏ ਬੰਦੇ ਅਣਜਾਣਾ।
ਇਹ Song ਤੁਹਾਡੇ ਜਿਹੜੇ ਹੁਣ ਤੱਕ ਆ ਚੁੱਕੇ ਨੇ, ਉਹਨਾਂ ਦੇ ਵਿੱਚ ਤੁਹਾਡੇ ਦਿਲ ਦੇ ਕਰੀਬ ਕਿਹੜਾ ਹੁਣ ਤੱਕ ਗੀਤ ਹੈ ਜਿਹੜਾ ਤੁਸੀਂ
ਹਾਂਜੀ,
ਫਟ ਕੇ ਕੱਫਨ ਨੂੰ ਜੇਬ ਨਹੀਂ ਹੁੰਦੀ, ਖਾਲੀ ਹੱਥ ਜਾਣਾ ਮਰ ਕੇ, ਖਾਲੀ ਹੱਥ ਜਾਣਾ ਮਰ ਕੇ।
ਬਾਹਰ? ਪੰਜਾਬ ਦੀ ਗਾਇਕੀ ਅੱਜ ਕੱਲ੍ਹ ਸਿਖਰਾਂ ਤੇ ਹੈ, ਤਾਂ ਇਸ ਨੂੰ ਲੈ ਕੇ ਬਹੁਤ ਵਿਰਲੇ ਗਾਇਕ ਹੋਏ ਨੇ ਜਿਨ੍ਹਾਂ ਨੇ ਆਪਣੀ ਗਾਇਕੀ ਦਾ ਲੋਹਾ ਵਿਦੇਸ਼ਾਂ ਤੱਕ ਮਨਾਇਆ। ਤਾਂ ਕਿ ਇਦਾਂ ਦੇ ਗਾਇਕ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਸ ਨੇ ਲੰਬਾ ਸਫ਼ਰ ਗਾਇਕੀ ਦੇ ਵਿੱਚ ਹੰਢਾਇਆ, ਦੂਜੇ ਪਾਸੇ ਗੋਰੇ ਕਾਲੇ ਵੀ ਉਹਨਾਂ ਦੇ ਫੈਨ ਨੇ। ਤਾਂ ਇਸ ਨੂੰ ਲੈ ਕੇ ਸਾਡੇ ਨਾਲ ਗਾਇਕ Nishi Malhotra ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਸਭ ਤੋਂ ਪਹਿਲਾਂ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ।
ਜਿਸ ਤਰੀਕੇ ਨਾਲ ਗੱਲਬਾਤ ਕੀਤੀ ਹੈ ਕਿ ਕਾਫੀ ਲੰਬਾ ਸਮਰ ਸਮਾਂ ਤੁਸੀਂ ਗਾਇਕੀ ਦੇ ਵਿੱਚ ਸਫ਼ਰ ਦੇ ਵਿੱਚ ਰਹੇ ਹੋ, ਕਾਫੀ ਤੁਹਾਡੇ Song ਵੀ ਆਏ, ਬਾਲੀਵੁੱਡ ਦੇ ਵਿੱਚ ਤੁਹਾਡੇ Song ਮੂਵੀਆਂ ਦੇ ਵਿੱਚ ਵੀ ਆਏ ਨੇ, ਗੋਰੇ ਕਾਲੇ ਵੀ ਤੁਹਾਡੇ ਫੈਨ ਨੇ, ਤਾਂ ਇਹ ਸਫ਼ਰ ਕਿਵੇਂ ਸ਼ੁਰੂ ਹੋਇਆ, ਕਦੋਂ ਹੋਇਆ?
ਜੀ। ਜੀ ਜੀ ਜੀ। ਅਮ ਉੱਨੀ ਸੌ ਅਠਾਸੀ ਚ ਮੇਰੀ ਪਹਿਲੀ ਐਲਬਮ ਰਿਲੀਜ਼ ਹੋਈ ਸੀ, ਜਿਹਦਾ ਨਾਮ ਸੀਗਾ ਦਿਲ ਦਿਲ ਦਿਲ।
ਹੂੰ
ਉਹਦੇ ਮਿਊਜ਼ਿਕ ਡਾਇਰੈਕਟਰ ਸੀਗੇ ਕੁਲਜੀਤ ਭੰਵਰਾ, ਜਿਨ੍ਹਾਂ ਦਾ ਗਾਣਾ ਕਾਫੀ ਮਸ਼ਹੂਰ ਚੱਲਿਆ, ਰੇਲ ਗੱਡੀ ਆਈ।
ਹੂੰ
ਉਹ ਮੇਰੇ ਪਹਿਲੇ ਮਿਊਜ਼ਿਕ ਡਾਇਰੈਕਟਰ ਸੀਗੇ।
ਹੂੰ ਹੂੰ
ਅਮ, ਮੈਨੂੰ ਉਹਨਾਂ ਦੇ ਨਾਲ ਕਿਸੇ ਨੇ ਇੰਟਰੋਡਿਊਸ ਕੀਤਾ ਔਰ I think I been very lucky to be in right hands ਔਰ ਵਿਦ the right person, ਕਿ ਜਿਨ੍ਹਾਂ ਨੇ ਮੇਰੀ ਆਵਾਜ਼ ਸੁਣ ਕੇ ਮੈਨੂੰ ਉਸੇ ਵੇਲੇ ਕਹਿਤਾ ਕਿ ਮੈਂ ਸਵੇਰੇ ਆਓ ਤੇ ਮੈਂ ਤੁਹਾਡੀ ਰਿਕਾਰਡਿੰਗ ਕਰਨਾ ਚਾਹੁੰਦਾ।
ਹਾਂਜੀ। ਹੂੰ ਹੂੰ ਅੱਛਾ।
ਸੋ ਇਸ ਚੀਜ਼ ਨੇ ਮੈਨੂੰ ਕਾਫੀ ਮਤਲਬ ਖੁਸ਼ ਕੀਤਾ ਕਿ ਇਹ ਜੀ ਹੈਗਾ ਉੱਨੀ ਸੌ ਅਠਾਸੀ ਦੇ ਬਿਗਨਿੰਗ ਚ ਸੀਗਾ।
ਹੂੰ ਇਹ ਕਿਹੜੇ ਸੰਨ ਦੀ ਗੱਲ ਹੈ? ਅੱਛਾ ਜੀ।
ਹਾਂਜੀ।
ਉਸ ਟਾਈਮ ਦੇ ਵਿੱਚ ਤਾਂ ਗਾਇਕੀ ਬਹੁਤ ਮੁਸ਼ਕਲ ਸੀ ਕਾਫੀ, ਜਿਹੜਾ ਜੇ ਆਪਾਂ ਗੱਲ ਕਰੀਏ ਬਹੁਤ ਵਿਰਲੇ ਗਾਇਕ ਹੋਏ ਨੇ ਕਿ ਜਦੋਂ ਸਫ਼ਰ ਸ਼ੁਰੂ ਕਰਕੇ ਉਸ ਮੁਕਾਮ ਤੇ ਪਹੁੰਚਣਾ ਕਿੰਨਾ ਮੁਸ਼ਕਲ ਹੁੰਦਾ, ਸਮਾਂ ਕਿਵੇਂ ਤੁਸੀਂ ਹੰਢਾਇਆ ਫਿਰ?
ਹਾਂਜੀ। ਅ, ਉਸ ਟਾਈਮ ਦੇ ਉੱਤੇ ਆਪਣੇ ਲੋਕ ਇੰਨੇ ਨਹੀਂ ਸੀਗੇ ਕਿ ਜਿਹੜੀਆਂ ਖਾਸ ਕਰਕੇ ਏਸ਼ੀਅਨ ਆਪਣੀ ਫੀਮੇਲ ਤਾਂ ਹੈ ਹੀ ਨਹੀਂ ਸੀ।
ਹੂੰ ਹਾਂਜੀ ਬਿਲਕੁਲ। ਹੂੰ
ਬੜੀ ਮੁਸ਼ਕਲ ਨਾਲ ਦੋ ਜਾਂ ਤਿੰਨ ਅ, ਸੀਗੀਆਂ ਲੇਡੀਜ਼ ਜਿਹੜੀਆਂ ਗਾ ਰਹੀਆਂ ਸੀ।
ਹੂੰ ਹਾਂਜੀ
So in another means I will say ਕਿ ਅ, ਮੈਂ ਓਪਰਚੁਨਿਟੀ ਸੀ ਮੇਰੇ ਲਈ ਕਿ there was not much competition.
ਹਾਂਜੀ ਹਾਂਜੀ ਹਾਂ।
<laughs> ਸੋ ਬਹੁਤ ਅੱਛਾ ਰਿਹਾ ਕਿ ਈਜ਼ੀਲੀ ਮੈਨੂੰ ਸਾਰੇ ਮੇਲਿਆਂ ਦੇ ਪ੍ਰੋਗਰਾਮ ਔਰ ਅੱਛੇ ਅੱਛੇ ਵੱਡੇ ਸਟੇਜਿਸ ਦੇ ਪ੍ਰੋਗਰਾਮ ਉਹ ਮਿਲ ਮਿਲ ਮਤਲਬ ਮਿਲਣੇ ਸ਼ੁਰੂ ਹੋ ਗਏ।
ਹੂੰ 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 ਹੂੰ
ਤੇ ਆਬਵੀਅਸਲੀ ਕਿਉਂਕਿ ਮੈਂ ਆਲਵੇਜ਼ ਇਸ ਗੱਲ 'ਚ ਸੀਗੀ ਕਿ ਮੈਂ ਕੰਮ ਕੀਤਾ ਕਿ ਡਾਈਵਰਸਿਟੀ 'ਚ, ਇਹ ਸ਼ੁਰੂ ਤੋਂ ਮੇਰਾ ਏਮ ਰਿਹਾ ਕਿ ਡਾਈਵਰਸਿਟੀ 'ਚ ਕੰਮ ਕਰਨਾ, ਜਿੱਥੇ ਅਸੀਂ ਸਾਰੇ ਇੱਕ ਹਾਂ।
ਹੂੰ ਹੂੰ ਹਾਂਜੀ।
ਸੋ ਚਾਹੇ ਅਸੀਂ ਉਸ ਮੁਲਕ ਵਿੱਚ ਰਹਿ ਰਹੇ ਹਾਂ, ਪਰ ਅਸੀਂ ਇਹ ਸੋਚ ਕੇ ਨਹੀਂ ਰਹਿ ਸਕਦੇ ਕਿ ਵੀ ਅਸੀਂ ਉਹਨਾਂ ਕੋਲੋਂ ਅਲੱਗ ਰਹੀਏ।
ਹਾਂਜੀ। ਹੂੰ
ਸੋ ਉਹਨਾਂ ਦੇ ਵਿੱਚ ਰਹਿ ਕੇ ਆਪਣੀ ਗਾਇਕੀ ਜਾਂ ਆਪਣੇ ਕਲਚਰ ਨੂੰ ਰੱਖਦਿਆਂ ਹੋਇਆਂ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ I am the first Asian female who is a writer, composer and a singer who has been representing Asian culture in whole Europe.
ਹੂੰ ਹਾਂਜੀ। ਹੂੰ ਹੂੰ ਹੂੰ
So ਨਾਲ ਮਿਊਜ਼ੀਸ਼ੀਅਨਸ ਜਿਹੜੇ ਨੇ ਉਹ ਡਿਫਰੈਂਟ ਕਮਿਊਨਿਟੀਜ਼ ਦੇ, ਤੇ ਉਹਨਾਂ ਦੇ ਨਾਲ ਮੈਂ ਆਪਣੇ ਕਲਚਰ ਨੂੰ ਰੱਖਦੇ ਹੋਇਆਂ ਆਪਣੇ ਹਿੰਦੀ ਪੰਜਾਬੀ ਗਾਣੇ ਜਿਹੜੇ ਨੇ ਉਹਨਾਂ ਨੂੰ ਲੈ ਕੇ ਤੇ ਅੱਛੀਆਂ ਅੱਛੀਆਂ ਪਰਫਾਰਮੈਂਸਸ ਕਰਦੀ ਰਹੀ।
ਹੂੰ ਹੂੰ ਅੱਛਾ, ਅਸੀਂ ਕਾਫੀ ਵੀਡੀਓ ਦੇਖੀਆਂ ਤੁਹਾਡੀਆਂ YouTube ਤੇ ਵੀ ਕਾਫੀ ਵਾਇਰਲ ਹੋਈਆਂ ਨੇ, ਜਿਸ ਦੇ ਵਿੱਚ ਤੁਸੀਂ ਅ, ਜਦੋਂ ਗਾ ਰਹੇ ਸੀ ਆਪਣੀ ਗਾਇਕੀ, ਦੂਜੇ ਪਾਸੇ ਗੋਰੇ ਕਾਲੇ ਤੁਹਾਨੂੰ ਸੁਣ ਰਹੇ ਸੀ। ਤੁਸੀਂ ਟਰਾਂਸਲੇਸ਼ਨ ਕਰਨਾ ਕਿੰਨਾ ਮੁਸ਼ਕਲ ਹੁੰਦਾ ਸਟੇਜ ਦੇ ਉੱਤੇ, ਕਿਉਂਕਿ ਉਹਨਾਂ ਸਮਝਾਉਣਾ ਵੀ ਹੁੰਦਾ ਕਿ ਅਗਰ ਤੁਸੀਂ ਪੰਜਾਬ ਦੇ ਕੁਝ ਗੀਤ ਗਾਉਂਦੇ ਹੋ ਤਾਂ?
ਇੰਨਾ ਮੁਸ਼ਕਿਲ ਨਹੀਂ ਹੈ, ਐਜ਼ ਲੌਂਗ ਐਜ਼ ਤੁਹਾਨੂੰ ਲੈਂਗੁਏਜ ਆਉਂਦੀ ਹੈ।
ਹਾਂਜੀ। ਹਾਂਜੀ।
ਤੇ ਆਬਵੀਅਸਲੀ ਸ਼ੁਕਰ ਹੈ ਮਾਲਕ ਦਾ ਕਿ ਹਿੰਦੀ, ਪੰਜਾਬੀ, ਉਰਦੂ ਆਉਂਦੀ ਹੈ ਤੇ ਨਾਲ ਇੰਗਲਿਸ਼ ਚ ਉਹਨੂੰ ਥੋੜ੍ਹੀਆਂ ਜਿਹੀਆਂ ਲਾਈਨਾਂ ਨੂੰ, ਇੰਝ ਨਹੀਂ ਕਿ ਮੈਂ ਪੂਰਾ Song ਟਰਾਂਸਲੇਟ ਕਰਨੀ ਆ, ਤਾਂ ਕਿ ਉਹ ਮੇਰੇ ਨਾਲ ਲਿੰਕ ਕਰ ਸਕਣ, ਉਹਨਾਂ ਨੂੰ ਇਹ ਸਮਝ ਆ ਜਾਵੇ, ਹਾਂ, ਉਹ ਉਹਨਾਂ ਨੂੰ ਸਮਝ ਆ ਜਾਵੇ ਕਿ ਮੈਂ ਕਿਸ ਬਾਰੇ ਗਾ ਰਹੀ ਹਾਂ।
ਹੂੰ ਹਾਂਜੀ। ਹੂੰ ਹੂੰ ਹਾਂਜੀ, ਬਿਲਕੁਲ। ਅਟੈਚ ਹੋ ਸਕਣ। ਹੂੰ ਬਿਲਕੁਲ।
ਤੇ ਫਿਰ ਮਿਊਜ਼ਿਕ ਜਿਹੜਾ ਉਹ ਤੇ ਵੈਸੇ ਹੀ ਇੱਕ ਵਾਰੀ ਚੱਲ ਜਾਏ ਤੇ ਸਾਰੇ ਲੋਕ ਜਿਹੜੇ ਨੇ ਉਹ ਇਸ ਤਰੀਕੇ ਨਾਲ ਜੁਆਇਨ ਇਨ ਹੋ ਜਾਂਦੇ ਨੇ ਕਿ ਹੈਪੀ ਓਵਰ ਦੀ ਮੂਨ, ਕਿ ਵਾਹ, ਮਜ਼ਾ ਆਉਂਦਾ ਉਹਨਾਂ ਨੂੰ।
ਹੂੰ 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 ਕਿਆ ਬਾਤ ਹੈ! ਹਾਂ। ਅੱਛਾ, ਜਿਸ ਤਰੀਕੇ ਨਾਲ ਤੁਸੀਂ ਗਾਇਕੀ ਸ਼ੁਰੂ ਕੀਤੀ ਹੈ, ਪਰਿਵਾਰ ਦੇ ਵਿੱਚ ਪਹਿਲਾਂ ਕੋਈ ਇਸ ਤਰੀਕੇ ਦਾ ਕੋਈ ਇਸ ਫੀਲਡ ਦੇ ਵਿੱਚ ਸੀ ਜਾਂ ਉਹਨਾਂ ਤੋਂ ਪ੍ਰੇਰਿਤ ਹੋ ਕੇ ਤੁਸੀਂ ਗਾਣ ਲੱਗੇ?
ਹਾਂਜੀ, ਮੇਰੀ mother, she is going to be ninety, ਤੇ ਉਹ ਇੰਨੇ ਅੱਛੇ ਇੰਨੇ ਅੱਛੇ ਅੱਜ ਵੀ ਗਾਉਂਦੇ ਨੇ।
ਹੂੰ ਹਾਂਜੀ। ਹਾਂਜੀ।
ਕਦੀ ਅਗਰ ਮੈਂ ਅੱਜ ਸੋਚਾਂ ਨਾ ਕਿ ਮਹਾਰਾਜ ਸ਼ਾਇਦ ਕਦੀ ਸਾਨੂੰ ਵੀ ਉਹ ਰੂਹ, ਉਹ ਜਜ਼ਬਾ ਔਰ ਇੰਨੀ focused concentration kind of mind, ਉਹ ਅੱਜ ਵੀ ਬਹੁਤ ਖੂਬਸੂਰਤ ਗਾਉਂਦੇ ਨੇ।
ਹੂੰ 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 ਅੱਛਾ ਜੀ।
ਪਰ ਉਸ ਟਾਈਮ ਦੇ ਉੱਤੇ ਸਾਡੀਆਂ ਲੇਡੀਜ਼ ਤੁਹਾਨੂੰ ਪਤਾ ਹੀ ਹੈ ਕਿ ਮਾਰਕੀਟ 'ਚ ਬਾਹਰ ਜਾ ਕੇ ਪ੍ਰੋਫੈਸ਼ਨਲੀ ਗਾਣਾ, ਉਹ ਚੀਜ਼ ਨਹੀਂ ਸੀ ਉਹਨਾਂ ਦੇ ਵਿੱਚ।
ਹਾਂ, ਬਿਲਕੁਲ। ਹੂੰ ਹੂੰ
ਪਰ ਉਹ ਆਪਣੇ ਮੰਦਰ ਜਾਣਾ, ਗਾਣਾ, ਗੁਰਦੁਆਰੇ ਆਪਣੇ ਸ਼ਬਦ ਗਾਣੇ, ਇਸ ਟਾਈਪ ਦਾ ਉਹ ਕੰਮ, ਇਸ ਟਾਈਪ ਦਾ ਮਤਲਬ ਉਹ ਗਾਉਂਦੇ ਰਹੇ ਨੇ।
ਹੂੰ ਹਾਂਜੀ। ਕਰਦੇ ਗਾਉਂਦੇ ਰਹੇ।
ਪਰ ਅਸੀਂ ਮਿਲੀ ਓਪਰਚੁਨਿਟੀ ਤੇ ਅਸੀਂ ਬਕਾਇਦਾ ਉਹਨੂੰ ਐਜ਼ ਅ ਪ੍ਰੋਫੈਸ਼ਨ ਲੈ ਲਿੱਤਾ।
ਅੱਛਾ, ਗੱਲਾਂ ਬਾਤਾਂ ਆਪਣੀ ਚੱਲਦੀਆਂ ਰਹਿਣਗੀਆਂ। ਹੁਣ ਇਹ ਜਿਹੜਾ ਤੁਹਾਡਾ Song ਨਵਾਂ ਆ ਰਿਹਾ ਹੁਣ, ਉਹਦੇ ਸਾਡੇ ਦਰਸ਼ਕਾਂ ਨੂੰ ਦੋ ਬੋਲ ਸੁਣਾ ਦਿਓ ਕਿ ਜਿਹਦੇ ਨਾਲ ਕਿ ਨਾਲ ਨਾਲ ਆਪਾਂ ਗੱਲਾਂ ਕਰਦੇ ਰਹੀਏ, ਨਾਲ ਦੀ ਨਾਲ ਫਿਰ ਆਪਾਂ ਹੋਰ ਵੀ ਤੁਹਾਡੇ ਤੋਂ Song ਸੁਣਦੇ ਰਹਾਂਗੇ।
ਜੀ ਜੀ, ਇਸ ਸੂਫੀ Song ਦੇ ਬਾਰੇ ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਨਾ ਚਾਹਾਂਗੀ ਲਾਲੀ ਧਾਰੀਵਾਲ ਜੀ ਦਾ, ਜਿਨ੍ਹਾਂ ਨੇ ਇਹ ਜਦੋਂ ਬੋਲ ਹੀ ਮੈਨੂੰ ਸੁਣਾਏ ਤੇ ਮੈਂ ਇੰਨੀ ਇੰਪ੍ਰੈਸ ਹੋਈ ਬੋਲ ਤੋਂ ਕਿ ਮੈਂ ਉਹਨਾਂ ਨੂੰ ਉਸੇ ਵੇਲੇ ਕਹਿ ਦਿੱਤਾ, ਮੈਂ ਕਿਹਾ ਇਹ ਗਾਣਾ ਮੈਂ ਹੀ ਗਾਵਾਂਗੀ, ਇਹ ਸੂਫੀ ਗਾਣਾ ਮੈਂ ਹੀ ਗਾਵਾਂਗੀ।
ਹਾਂਜੀ। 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 ਅੱਛਾ ਜੀ। ਹਾਂਜੀ, ਤੇ ਉਹ ਦੋ ਬੋਲ ਸੁਣਾ ਦਿਓ।
ਤੇ ਹਾਂਜੀ,
ਹਾਂਜੀ।
ਕਰਨਾ ਵਧੀਆ ਛੱਡ ਦੇ ਠੱਗੀਆਂ, ਖਾਲੀ ਹੱਥ ਤੁਰ ਜਾਣਾ ਤੂੰ, ਬੰਦੇ ਅਣਜਾਣ।
ਬੰਦੇ ਅਣਜਾਣਾ, ਚੁੱਕਿਆ ਫਿਰਦਾ ਬੋਝ ਬੇਗਾਨਾ, ਕਿੱਥੇ ਨੂੰ ਲਾਉਣਾ ਤੂੰ।
ਅੱਛਾ, ਇਹ ਬਹੁਤ ਵਧੀਆ, ਇਹ ਤੁਸੀਂ ਜਿਹੜਾ ਸਾਡੇ ਦਰਸ਼ਕਾਂ ਨੂੰ ਸੁਣਾਇਆ ਹੈ, ਬਹੁਤ ਲੋਕਾਂ ਨੇ ਤੁਹਾਨੂੰ ਪਸੰਦ ਵੀ ਕਰਨਾ ਹੈ। ਕਾਫੀ ਲੋਕਾਂ ਨੇ ਜੁੜੇ ਹੋਏ ਨੇ ਸੂਫੀ ਗਾਇਕੀ ਦੇ ਨਾਲ।
ਜੀ।
ਇਹ ਇਹਦਾ ਸ਼ੂਟ ਕਿੱਥੇ ਹੋਇਆ, ਮਤਲਬ ਕਿ ਇਹਦੀ ਵੀਡੀਓ ਵੀ ਬਣੀ ਹੈ ਵੀ ਜਿਹੜੀ ਲੋਕ ਦੇਖ ਸਕਦੇ ਜਾਂ ਹਜੇ ਆਡੀਓ ਆਈ ਹੈ?
ਹਾਂਜੀ ਜੀ, ਆਡੀਓ ਵੀਡੀਓ ਅਸੀਂ ਇਕੱਠੀ ਰਿਲੀਜ਼ ਕਰਨ ਲੱਗੇ ਹਾਂ।
ਹਾਂ, ਅੱਜ ਦੋਨੋਂ ਕੀਤੀ ਹੈ।
ਹਾਂਜੀ ਹਾਂਜੀ, ਦੋਨੋਂ ਚੀਜ਼ਾਂ ਇਕੱਠੀਆਂ ਅਸੀਂ ਬਾਹਰ ਜਾ ਕੇ ਕਰਕੇ ਆਏ ਹਾਂ ਦੇ ਸ਼ੂਟ ਥੋੜੀ ਜਿਹੀ।
ਅੱਛਾ, ਹਾਂਜੀ। ਇਹਦੀ ਵੀਡੀਓ ਕਿੱਥੇ ਸ਼ੂਟ ਹੋਈ ਹੈ ਦੋਨੋਂ?
ਪਹਿਲਾਂ ਅਸੀਂ, ਹਾਂਜੀ, ਨਹੀਂ ਨਹੀਂ ਨਹੀਂ, ਪਹਿਲਾਂ ਅਸੀਂ ਥੋੜੀ ਜਿਹੀ ਬਾਹਰ ਵੀ ਕੀਤਾ ਸੀਗਾ, ਪਰ ਜਿਹੜਾ ਮੇਨ ਜਿਹੜਾ ਪਾਰਟ ਜਿਹੜਾ ਅਸੀਂ ਪਿਕ ਕੀਤਾ ਇਹਦੇ ਵਿੱਚ, ਉਹ ਸਾਰਾ ਸਟੂਡੀਓ 'ਚ, ਇੱਥੇ ਲਾਲੀ ਜੀ ਦੇ ਸਟੂਡੀਓ 'ਚ।
ਅੱਛਾ, ਵਿਦੇਸ਼ ਵਿਦੇਸ਼ 'ਚ? ਹੂੰ ਹੂੰ ਹੂੰ। ਅੱਛਾ ਅੱਛਾ, ਤੁਸੀਂ ਕਾਫੀ ਲੰਬੇ ਸਮੇਂ ਤੋਂ ਵਿਦੇਸ਼ ਦੇ ਵਿੱਚ ਰਹਿ ਰਹੇ ਹੋ, England ਦੇ ਵਿੱਚ, ਤਾਂ England ਦੀ ਧਰਤੀ ਤੇ ਪੰਜਾਬ ਦੀ ਧਰਤੀ 'ਚ ਕੀ ਫਰਕ ਲੱਗਿਆ ਤੁਹਾਨੂੰ, ਜਾਂ ਗਾਇਕੀ ਦੇ ਵਿੱਚ ਕੀ ਫਰਕ ਲੱਗਿਆ ਪੰਜਾਬ ਦੇ ਜਿਹੜੇ ਅੱਜ ਕੱਲ੍ਹ ਨੌਜਵਾਨ ਗਾਇਕ ਨੇ ਜਾਂ ਤੁਹਾਡੇ ਸਮੇਂ ਤੋਂ ਜੋ ਸ਼ੁਰੂ ਹੋਈ ਗਾਇਕੀ?
ਹਾਂਜੀ ਹਾਂਜੀ। ਆ ਪੁਰਾਣੇ ਟਾਈਪ ਤੇ ਲਿਰਿਕਸ ਨੂੰ ਔਰ ਕੰਪੋਜੀਸ਼ਨ ਨੂੰ ਜ਼ਿਆਦਾ ਤਵੱਜੋ ਦਿੱਤੀ ਜਾਂਦੀ ਸੀ।
ਹੂੰ। ਬਿਲਕੁਲ। ਹੂੰ
ਹੁਣ ਅੱਜ ਕੱਲ੍ਹ ਕੀ ਹੈ ਕਿ ਇਹ ਨਹੀਂ ਮੈਂ ਕਹਿ ਰਹੀ ਕਿ ਵੀ ਅੱਜ ਕੱਲ੍ਹ ਦਾ ਵਕਤ ਜਿਹੜਾ ਉਹਦੇ ਵਿੱਚ ਕੋਈ ਗਲਤ ਚੀਜ਼ ਹੈ, ਪਰ ਇਸ change change is a life, change is a life.
ਹੂੰ। ਬਿਲਕੁਲ। change, ਹਾਂ ਬਿਲਕੁਲ, ਸਮਾਂ ਬਦਲਦਾ ਗਿਆ।
ਸਮਾਂ ਹਾਂਜੀ ਬਦਲ ਵੀ ਰਿਹਾ ਤੇ ਬੜਾ ਅੱਛਾ ਬਦਲ ਰਿਹਾ, ਕੋਈ ਐਸੀ ਗੱਲ ਨਹੀਂ।
ਹੂੰ ਹੂੰ ਹੂੰ।
ਜਿਹੜੇ ਅੱਜ ਕੱਲ੍ਹ ਦੇ ਵੀ ਬੱਚੇ, ਜਿਹੜਾ ਅੱਜ ਕੱਲ੍ਹ ਦਾ ਮਾਡਰਨ ਮਿਊਜ਼ਿਕ ਹੈ, that's also very good.
ਬਿਲਕੁਲ ਬਿਲਕੁਲ।
ਔਰ ਹੁਣ ਇਹ ਦੇਖੋ ਮੇਰਾ, ਤੁਸੀਂ ਸੂਫੀ ਅਗਰ ਸੁਣੋ ਇਹ ਗਾਣਾ, ਤੁਸੀਂ ਪੂਰੀ ਇਹਦੀ ਵੀਡੀਓ ਦੇਖਣਾ, ਤੁਸੀਂ ਇਹਦਾ ਮਿਊਜ਼ਿਕ ਦੇਖਣਾ, ਅਸੀਂ ਇਹਨੂੰ ਫਿਊਜ਼ਨ 'ਚ ਰੱਖਿਆ।
ਹਾਂਜੀ। ਹੂੰ। ਅੱਛਾ ਜੀ।
ਹਾਂਜੀ, ਸੋ ਤਾਂ ਕਿ ਅਸੀਂ ਆਪਣੇ ਕਲਚਰ ਨੂੰ ਆਪਣੀ ਆਉਣ ਵਾਲੀ ਜਨਰੇਸ਼ਨ ਦੇ ਨਾਲ ਰਲ ਕੇ ਮਿਲ ਕੇ ਔਰ ਉਹਨੂੰ ਅੱਗੇ ਵਧਾ ਸਕੀਏ, ਨਾ ਕਿ ਸਿਰਫ ਇੱਕਦਮ ਆਪਣਾ ਪੁਰਾਣੇ ਟਾਈਪ 'ਚ ਰਹੀਏ।
ਹਾਂਜੀ। ਹੂੰ ਹੂੰ ਹੂੰ
ਬੋਲ ਜ਼ਰੂਰ ਉਹ ਬਹੁਤ ਅੱਛੇ ਨੇ, ਪਰ ਜਿਹੜਾ ਦਾ ਮਿਊਜ਼ਿਕ ਹੈ, ਲਾਲੀ ਜੀ ਨੇ ਖੂਬਸੂਰਤ ਮਿਊਜ਼ਿਕ ਦਿੱਤਾ।
ਹੂੰ ਹੂੰ। ਅੱਛਾ, ਜਿਸ ਤਰੀਕੇ ਨਾਲ ਮੈਂ ਅ, ਸ਼ੁਰੂ ਦੇ ਵਿੱਚ ਕਿਹਾ ਸੀ ਕਿ ਬਹੁਤ ਵਿਰਲੇ ਗਾਇਕ ਹੋਏ ਨੇ ਜਿਨ੍ਹਾਂ ਨੇ ਵਿਦੇਸ਼ਾਂ ਵਿੱਚ ਜਾ ਕੇ ਗੋਰੇ ਕਾਲਿਆਂ ਤੱਕ ਆਪਣੇ ਪੰਜਾਬ ਨੂੰ, ਪੰਜਾਬ ਦੀ ਗਾਇਕੀ ਨੂੰ ਪਹੁੰਚਾਇਆ।
ਹਾਂ
ਭਾਵੇਂ ਸਿੱਧੂ ਮੂਸੇਵਾਲੇ ਦੀ ਗੱਲ ਕਰੀਏ, ਤੁਹਾਡੇ ਵਰਗੇ ਗਾਇਕ ਹੋਏ, ਦਿਲਜੀਤ ਦੋਸਾਂਝ ਦੀ ਗੱਲ ਕਰੀਏ, ਤਾਂ ਉਹਨਾਂ ਗੋਰਿਆਂ ਦੇ ਵਿੱਚ ਜਾ ਕੇ ਪੰਜਾਬ ਦੇ ਕਲਚਰ ਨੂੰ, ਪੰਜਾਬ ਦੀ ਗਾਇਕੀ ਨੂੰ ਪਹੁੰਚਾਉਣਾ ਕਿੰਨਾ ਕੁ ਮੁਸ਼ਕਲ ਹੁੰਦਾ ਹੈ? ਕਿਉਂਕਿ ਜਿਸ ਤਰੀਕੇ ਦੇ ਨਾਲ ਉਹ ਤਾਂ ਪੌਪ ਗਾਇਕ ਸੁਣਦੇ ਨੇ, ਉਹ ਪੌਪ ਮਿਊਜ਼ਿਕ ਸੁਣਦੇ ਨੇ, ਤਾਂ ਤੁਹਾਡੇ ਅੱਜ ਕੱਲ੍ਹ ਮਤਲਬ ਕਿ ਪੰਜਾਬੀ ਗਾਇਕਾਂ ਦੇ ਨਾਲ ਵੀ ਬਹੁਤ ਜ਼ਿਆਦਾ ਜੁੜ ਕੇ ਨੇ ਵਿਦੇਸ਼ੀ ਲੋਕ ਨੇ ਜਿਹੜੇ।
ਜੀ ਜੀ, ਇਸ ਗੱਲ ਦੇ ਉੱਤੇ ਮੈਂ ਇਹ ਕਹਿਣਾ ਚਾਹਾਂਗੀ ਕਿ ਮੈਂ ਬੜੀ ਫੋਰਚੂਨੇਟ ਹੈਗੀ ਹਾਂ।
ਹੂੰ ਹੂੰ।
ਜਿਸ ਟਾਈਮ ਦੇ ਉੱਤੇ ਮੈਂ ਸਟਾਰਟ ਕੀਤਾ ਸੀ, ਉਸ ਟਾਈਮ ਦੇ ਉੱਤੇ ਉੱਥੇ ਇੰਨੇ ਜ਼ਿਆਦਾ ਲੋਕ ਗਾ ਹੀ ਨਹੀਂ ਸੀ ਰਹੇ।
ਹਾਂਜੀ। ਹੂੰ।
ਸੋ ਉਸ ਚੀਜ਼ ਨੇ ਮੈਨੂੰ ਅੱਗੇ ਲੈ ਆਂਦਾ।
ਬਿਲਕੁਲ।
ਤੇ ਜਿਹੜਾ ਉਹਨਾਂ ਦੇ ਨਾਲ ਗਾਣਾ, ਉਹਦੇ 'ਚ ਕੋਈ ਦਿੱਕਤ ਨਹੀਂ, ਕਿਉਂਕਿ ਜਦ ਵਜਾ ਹੋ ਰਹੇ ਨੇ, ਜਦ ਵਜਾ ਹੋ ਰਹੇ ਨੇ ਤੇ ਉਹ ਮੇਰੇ ਨਾਲ ਨੇ।
ਹੂੰ। ਹਾਂਜੀ। ਹੂੰ। ਬਿਲਕੁਲ। ਹਾਂਜੀ।
ਸੋ ਇਹਦੇ ਚ ਇੰਝ ਨਹੀਂ ਕਿ ਉਹ ਅਗਰ ਪੌਪ Song ਪਸੰਦ ਕਰਦੇ ਨੇ ਤੇ ਉਹਨਾਂ ਨੇ ਉਸੇ ਟਾਈਪ ਦਾ ਹੀ ਸਾਰਾ ਉਹ ਪਸੰਦ ਕਰਨਗੇ, ਕਿਉਂਕਿ ਅਗਰ ਮੈਂ ਆਪ ਗਾ ਆਪਣੇ ਲੈਂਗੁਏਜ ਰਹੀ ਹਾਂ, ਉਹ ਆਪਣਾ ਮਿਊਜ਼ਿਕ ਵਜਾ ਰਹੇ ਨੇ ਤੇ ਉਹ ਮੇਰੇ ਨਾਲ ਐਸੋਸੀਏਟ ਕਰਦੇ ਨੇ ਤੇ ਉਹਨਾਂ ਨੂੰ ਵੀ ਅੱਛਾ ਲੱਗਦਾ ਤੇ ਉਹ ਇੰਨੀ ਉਹਦੇ 'ਚ ਕੋਈ ਦਿੱਕਤ ਨਹੀਂ ਆਈ।
ਹੂੰ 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 ਹੂੰ। ਹਾਂਜੀ। ਹੂੰ ਹੂੰ। ਬਿਲਕੁਲ। ਅੱਛਾ, ਅ, ਬ- ਤੁਸੀਂ ਜਦੋਂ ਗਾਇਕੀ ਸ਼ੁਰੂ ਕੀਤੀ ਹੈ, ਉਸ ਸਮੇਂ ਬਹੁਤ ਜ਼ਿਆਦਾ ਗਾਇਕੀ ਨੂੰ ਲੋਕ ਉਸ ਤਰੀਕੇ ਨਾਲ ਪਸੰਦ ਕਰਦੇ ਸੀ ਕਿ ਹਰ ਬੋਲ ਇਸ ਤਰੀਕੇ ਨਾਲ ਗੀਤਕਾਰ ਵੱਲੋਂ ਲਿਖਿਆ ਜਾਂਦਾ ਸੀ, ਗਾਇਕ ਵੱਲੋਂ ਗਾਇਆ ਜਾਂਦਾ ਸੀ, ਕਿ ਲੋਕ ਇਹ ਸਮਝਦੇ ਕਿ ਸਾਡੇ ਸਮਾਜ ਦੇ ਨਾਲ ਜੁੜਿਆ ਹੋਇਆ ਇਹ ਸਾਰਾ ਗੀਤ ਹੈ, ਸਾਡੇ ਨਾਲ ਵਿਚਰਨੇ ਵਾਲੀ ਚੀਜ਼ਾਂ ਨੇ ਇਹ।
ਹਾਂਜੀ
ਪਰ ਅੱਜ ਕੱਲ੍ਹ ਜਿਹੜੇ ਗੀਤ ਨੇ, ਅੱਜ ਕੱਲ੍ਹ ਦੇ ਗੀਤ ਦੇ ਵਿੱਚ ਮਿਊਜ਼ਿਕ ਜ਼ਿਆਦਾ ਹੁੰਦਾ ਹੈ, ਮਤਲਬ ਕਿ ਲਿਰਿਕਸ ਜਿਹੜੇ ਮਤਲਬ ਕਿ ਗੀਤ ਦੇ ਬੋਲ ਨੇ ਉਹ ਬਹੁਤ ਘੱਟ ਹੁੰਦੇ ਨੇ।
ਜੀ ਹਾਂਜੀ ਹਾਂਜੀ ਬੋਲ ਨੇ ਘੱਟ ਨੇ। I think ਉਹ ਡਿਪੈਂਡ ਕਰਦਾ ਕਿ ਕਿਸ ਟਾਈਪ ਆਫ Song ਹੈ।
ਹਾਂ ਹਾਂ ਬਿਲਕੁਲ।
ਜਿਸ ਟਾਈਪ ਦਾ ਗਾਣਾ ਹੈਗਾ ਹੈ ਤੇ ਉਹਦੇ ਵਿੱਚ ਅਗਰ ਬੋਲ ਹੀ ਥੋੜੇ ਨੇ, ਤੁਸੀਂ ਮਿਊਜ਼ਿਕ ਜ਼ਿਆਦਾ ਪਾਉਣਾ ਚਾਹੁੰਦੇ ਹੋ ਤੇ ਤੁਸੀਂ ਜ਼ਿਆਦਾ ਮਿਊਜ਼ਿਕ ਰੱਖ ਸਕਦੇ ਹੋ, ਪਰ ਅਦਰਵਾਈਜ਼ ਕੋਈ ਇੰਨਾ ਖਾਸ ਮੈਂ ਨਹੀਂ ਸਮਝਦੀ ਫਰਕ ਹੈ।
ਹੂੰ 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 ਹੂੰ
At the end of the day music ਤਾਂ ਮਿਊਜ਼ਿਕ ਹੀ ਹੈ, ਔਰ ਗਾਇਕੀ ਅਗਰ ਅੱਛੀ ਹੈ, ਬੋਲ ਅੱਛੇ ਨੇ, ਮਿਊਜ਼ਿਕ ਅੱਛਾ ਹੈ, ਤੇ ਇਹ ਇੱਕ ਤਰ੍ਹਾਂ ਦਾ ਐਸਾ ਸਾਰਿਆਂ ਦਾ ਜੁਜ਼ ਰਲ ਜਾਂਦਾ ਹੈ ਕਿ ਉਸ ਚੀਜ਼ ਨੂੰ ਅ, ਅਗਲੇ ਪਸੰਦ ਵੀ ਕਰਦੇ ਨੇ ਸਾਰੇ ਅ, ਸਰੋਤਾ ਜਿਹੜੇ ਸੁਣ ਵੀ ਰਹੇ ਨੇ, ਔਰ ਉਹਨਾਂ ਨੂੰ ਰਿਕੁਐਸਟ ਕਰਨਾ ਚਾਹਾਂਗੀ ਕਿ please <laughs> go for my Sufi song and I'm sure they are gonna like it.
ਹੂੰ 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 ਹਾਂਜੀ। ਹੂੰ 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 ਪੱਚੀ ਤੋਂ ਤੀਹ Song ਤੁਹਾਡੇ ਜਿਹੜੇ ਹੁਣ ਤੱਕ ਆ ਚੁੱਕੇ ਨੇ, ਉਹਨਾਂ ਦੇ ਵਿੱਚ ਤੁਹਾਡੇ ਦਿਲ ਦੇ ਕਰੀਬ ਕਿਹੜਾ ਹੁਣ ਤੱਕ ਗੀਤ ਹੈ ਜਿਹੜਾ ਤੁਸੀਂ ਵਾਰ-ਵਾਰ ਆਪਣੇ ਮਨ ਦੇ ਵਿੱਚ ਆਪਣੇ ਬੋਲ ਦੇ ਨਾਲ ਗਾਉਂਦੇ ਰਹਿੰਦੇ ਹੋ, ਜਿਹੜਾ ਤੁਹਾਡੇ ਦਿਲ ਦੇ ਕਰੀਬ ਹੋਵੇ, ਉਹ ਵੀ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ।
ਹਾਂਜੀ। ਅਮ, ਕੋਈ ਮਾਂ ਆਪਣੇ ਕਿਸੇ ਬੱਚੇ ਨੂੰ ਇਹ ਨਹੀਂ ਕਹਿ ਸਕਦੀ ਕਿ ਇਹ ਬੱਚਾ ਮੈਨੂੰ ਪਸੰਦ ਨਹੀਂ।
ਹੂੰ ਅੱਛਾ, ਨਾ ਫਿਰ ਵੀ ਚਲੋ ਜਿਹੜਾ ਤੁਹਾਨੂੰ ਲੱਗੇ ਕਿ ਹਾਂ ਇਹ ਮੈਨੂੰ।
ਸੋ ਐਟ ਐਟ the moment ਦੇਖੋ, ਐਟ the moment ਕਿਉਂਕਿ ਇਹੀ ਮੈਂ ਪ੍ਰਮੋਟ ਕਰ ਰਹੀ ਹਾਂ ਔਰ ਐਸੇ ਨੂੰ ਹੀ ਅੱਗੇ ਹੋਰ ਜ਼ਿਆਦਾ ਸੂਫੀ ਸਟਾਈਲ 'ਚ ਲਿਆ ਕੇ ਅ, ਚਾਹਾਂਗੀ ਕਿ ਪਰਫਾਰਮੈਂਸ ਵੀ ਕਰਾਂ, ਤੇ ਐਟ the moment ਤੇ ਇਹੀ ਗਾਣਾ।
ਹਾਂ। ਹਾਂਜੀ। ਹੂੰ ਹੂੰ
ਪਰ ਅਦਰਵਾਈਜ਼ ਮੇਰਾ ਆਪਣਾ ਇੱਕ ਲਾਲੀ ਜੀ ਨੇ ਬੜਾ ਅੱਛਾ ਗਾਣਾ ਮਿਊਜ਼ਿਕ ਦਿੱਤਾ ਹੈ, ਮੇਰੀ ਫੜ ਕੇ ਗਲੀ ਦੇ ਵਿੱਚ ਬਾਂਹ, ਕਹਿੰਦਾ ਛੇਤੀ ਨਾਲ ਕਰ ਲਾਡੋ।
ਹੂੰ ਹੂੰ
ਹਾਂ
ਹੂੰ ਇੱਕ ਫਿਰ ਅੰਤਰਾ ਸੂਫੀ ਗਾਇਕ ਦਾ ਅ, ਜਿਹੜਾ ਗੀਤ ਆਇਆ ਉਹਦਾ ਸੁਣਾ ਦਿਓ ਫਿਰ ਇੱਕ, ਉਹ ਉਹ ਜੇ ਤੁਸੀਂ ਕਹਿ ਰਹੇ ਬਹੁਤ ਮੈਂ ਉਹਨੂੰ ਪ੍ਰਮੋਟ ਕਰਨਾ ਹੈ, ਉਹ ਵਧੀਆ ਹੈ, ਤਾਂ ਉਹਦਾ ਸੁਣਾ ਦਿਓ ਫਿਰ ਇੱਕ ਅੰਤਰਾ ਹੋਰ।
ਜੀ ਜੀ। ਛੁਰੀਆਂ ਚਲਾਈ ਜਾਨਾ, ਜੀਆਂ ਨੂੰ ਸਤਾਈ
ਸੋਹਣਾ ਏ ਹਿਸਾਬ ਤੇਰਾ, ਗੱਲ ਨੂੰ ਭੁਲਾਈ ਜਾਨਾ।
ਜਾਨਾ, ਮਾੜੇ ਨੂੰ ਕੋਲ ਬੁਲਾ ਕੇ ਪੈਰਾਂ ਦੇ ਵਿੱਚ ਬਿਠਾ ਕੇ, ਸਮਝੇ ਨਾ ਪੀੜ ਪਰਾਈ, ਰੱਬ ਨੂੰ ਤੂੰ ਪਾਉਣਾ ਚਾਹੁੰਨਾ।
ਹੂੰ
ਕੱਚੀ ਮਿੱਟੀ ਵਾਲਾ ਭਾਂਡਾ ਮਿੱਟੀ ਬਣ ਜਾਵੇਗਾ, ਬੰਦੇ ਅਣਜਾਣਾ ਓਏ ਬੰਦੇ ਅਣਜਾਣਾ।
ਹੂੰ
ਥੋੜੀ ਜਿਹੀ ਸਿੱਖ ਹੈ ਕਿ ਆਪਣੇ ਧਿਆਨ ਨੂੰ ਥੋੜਾ ਜਿਹਾ ਬਾਕੀਆਂ 'ਚ ਵੀ ਦੇਣਾ ਚਾਹੀਦਾ, ਨਾਟ ਆਲ ਦੀ ਟਾਈਮ ਕਿ ਬੰਦਾ ਮਟੀਰੀਅਲਿਸਟਿਕ ਵਰਲਡ ਦੇ ਵਿੱਚ ਰਵੇ।
ਹੂੰ ਹੂੰ ਹਾਂ ਬਿ- ਬਿਲਕੁਲ।
ਇਹ ਨਹੀਂ ਮੈਂ ਕਹਿੰਦੀ ਕਿ ਉਹ 'ਚ ਵੀ ਕੋਈ ਗਲਤ ਹੈ, ਕਿਉਂਕਿ ਜਿੰਨਾ ਤਨ ਜ਼ਰੂਰੀ ਹੈ ਓਨਾ ਹੀ ਤੁਹਾਡਾ ਮਨ ਵੀ, ਤੁਹਾਡਾ ਰੂਹ ਵੀ ਜ਼ਰੂਰੀ ਹੈ।
ਹੂੰ ਮਨ ਵੀ ਜ਼ਰੂਰੀ ਹੈ। ਬਿਲਕੁਲ ਬਿਲਕੁਲ।
ਸੋ ਬੁੱਤ ਤੇ ਰੂਹ ਇਕੱਠੇ ਰਲ ਕੇ ਚੱਲਣ ਤੇ ਦੋਨੋਂ ਚੀਜ਼ਾਂ ਅੱਛੀਆਂ ਲੱਗਦੀਆਂ
ਹੂੰ ਦੋਨੋਂ ਚਾਹੀਦੀਆਂ। ਹੂੰ ਅੱਛਾ, ਇਹ ਬ- ਜਿਹੜੇ ਬੋਲ ਨੇ ਗੀਤ ਦੇ, ਇਹ ਕਿਸ ਨੇ ਲਿਖੇ ਨੇ?
ਜੀ।
ਬਹੁਤ ਮਤਲਬ ਕਿ ਡਿਫਰੈਂਟ ਬੋਲ ਨੇ, ਹਰ ਚੀਜ਼ ਨੂੰ ਬੜੇ ਤ- ਅ, ਜਿਸ ਤਰ੍ਹਾਂ ਮਾਲਾ ਦੇ ਵਿੱਚ ਮੋਤ ਮੋਤੀ ਹੁੰਦੇ ਨੇ, ਉਸ ਤਰੀਕੇ ਨਾਲ ਜੋੜਿਆ ਗਿਆ।
ਇਹ ਦੇਖੋ ਜੀ, ਇਹ ਤਾਂ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਲਾਲੀ ਧਾਲੀਵਾਲ ਜੀ, ਇਹ ਬਿਲਕੁਲ ਜੀ, ਇਹ ਗੀਤ ਲਿਖਿਆ ਵੀ ਇਹਨਾਂ ਨੇ ਹੀ ਹੈ, ਸੰਗੀਤ ਵੀ ਇਹਨਾਂ ਨੇ ਦਿੱਤਾ ਹੈ।
ਹਾਂ ਉਹ ਉਹ ਹੂੰ ਅੱਛਾ, ਇਹਨਾਂ ਨੇ ਇਹ ਗੀਤ ਲਿਖਿਆ? ਅੱਛਾ ਜੀ। ਅੱਛਾ, ਸੰਗੀਤ ਵੀ ਇਹਨਾਂ ਨੇ ਦਿੱਤਾ ਹੈ।
ਉਹ ਤੇ ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਇੰਨੇ ਅੱਛੇ ਬੋਲਾਂ ਨੂੰ ਆਪਣੀ ਆਵਾਜ਼ ਦੇ ਸਕੀ ਹਾਂ।
ਹਾਂ। ਹੂੰ ਹੂੰ ਤਾਂ ਜਿਸ ਤਰੀਕੇ ਨਾਲ ਗਾਇਕੀ ਦਾ ਸਫ਼ਰ ਚੱਲ ਰਿਹਾ ਹੈ, ਪਰਿਵਾਰ ਦਾ ਕਿਵੇਂ ਸਾਥ ਮਿਲਿਆ ਤੁਹਾਨੂੰ ਇਸ ਸਫ਼ਰ ਦੇ ਵਿੱਚ? ਪਰਿਵਾਰ ਨੇ ਤਾਂ ਨਹੀਂ ਕਿਤੇ ਇਤਰਾਜ਼ ਕੀਤਾ ਜਦੋਂ ਸ਼ੁਰੂ ਦੇ ਵਿੱਚ ਹੁੰਦਾ ਹੈ ਕਿ ਤੁਸੀਂ ਕਿਹੜੀ ਲਾਈਨ 'ਚ ਪੈ ਗਏ, ਕਿਉਂਕਿ ਅੱਜ ਕੱਲ੍ਹ ਬਹੁਤ ਤਰ੍ਹਾਂ ਦੇ ਬਹੁਤ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਇਸ ਲਾਈਨ ਦੇ ਵਿੱਚ।
ਹਾਂਜੀ, ਦੇਖੋ, I think ਇਹ ਸਾਰਿਆਂ ਨਾਲ ਹੀ ਸੇਮ ਹੁੰਦਾ ਕਿ ਸ਼ੁਰੂ ਸ਼ੁਰੂ ਤਾਂ ਸਾਰਿਆਂ ਨੂੰ ਹੀ ਲੱਗਦਾ ਉਹ ਤੂੰ ਕਿਹੜੇ ਪਾਸੇ ਪੈ ਗਈ ਹੈ, ਇਹ 'ਚ ਕੀ ਲੱਭਣਾ, ਇਹ 'ਚ ਲੱਭਣਾ ਕੀ ਹੈ, ਅੱਛੇ ਅੱਛੇ ਬਾਲੀਵੁੱਡ ਚ ਇੰਨੇ ਸਿੰਗਰ ਬੈਠੇ ਨੇ, ਤੂੰ ਕਿਹੜੀ ਇੱਕ ਵੱਡੀ ਸਿੰਗਰ ਬਣ ਜਾਏਂਗੀ, ਹਨਾ, ਸੌ ਗੱਲ ਹੁੰਦੀ।
ਹੂੰ। ਹਾਂਜੀ। ਹਾਂ। ਹਾਂ। ਹਾਂਜੀ। ਹਾਂਜੀ। ਬਿਲਕੁਲ। ਹਾਂ ਹਾਂ।
ਪਰ ਔਨ the other side ਇੱਕ ਦੁਨੀਆ ਦੀ ਰੀਤ ਹੈ, ਦੇਖ ਲੈਂਦੇ ਨੇ ਕਿ ਲੈ ਵੀ ਇਹ ਤਾਂ ਕੁਝ ਕਮਾਲ ਕਰ ਗਈ।
ਹੂੰ। ਹਾਂਜੀ। ਹਾਂ।
ਫਿਰ ਉਹਦੇ ਬਾਅਦ ਸਾਰਿਆਂ ਨੇ ਸਾਥ ਦਿੱਤਾ। ਮੈਂ ਬੜੀ
ਜ- ਜਦੋਂ ਸ਼ੁਰੂ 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 'ਚ ਰੋਕਣ ਵਾਲੇ ਜ਼ਿਆਦਾ ਹੁੰਦੇ ਨੇ, ਫਿਰ ਜਦੋਂ ਮ- ਬੰਦਾ ਫੇਵਰੇਟ ਹੋ ਜਾਂਦਾ ਹੈ, ਹਿੱਟ ਹੋ ਜਾਂਦਾ ਹੈ, ਫਿਰ ਸਾਰੇ ਕਹਿੰਦੇ ਕਿ ਆ ਆ ਤੁਹਾਡੇ ਤੋਂ ਸ਼ੂਟ ਖਾਂਦਾ ਸੀ, ਵਧੀਆ ਸੀ ਇਹ, ਹਨਾ, ਇਹੀ ਚੱਲਦਾ ਕੰਮ।
ਹਾਂਜੀ ਆ ਵਧੀਆ ਸੀ। ਜੀ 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 ਹਾਂ, ਨਹੀਂ ਇੰਨੀ ਮਤਲਬ ਆਪੋਜੀਸ਼ਨ ਨਹੀਂ ਸੀਗੀ, ਪਰ ਇੱਕ ਸਵਾਲ ਤਾਂ ਖੜਾ ਹੁੰਦਾ ਹੀ ਹੈ।
ਹਾਂ। ਹੂੰ। ਹਾਂਜੀ।
ਇੱਕ ਛੋਟਾ ਵੀ ਬੱਚਾ ਵੀ ਕੋਈ ਕੰਮ ਬਾਹਰ ਕਰਨ ਜਾਏ ਤੇ ਮਾਂ ਪਿਓ ਨੂੰ ਲੱਗਦਾ ਹੁੰਦਾ ਕਿ ਵੀ ਯਾਰ ਇੰਨੇ ਇੰਨੇ ਪੈਸੇ ਲਾਤੇ, ਖਰੇ ਪਤਾ ਨਹੀਂ ਸਕਸੈਸਫੁਲ ਹੋਏਗਾ ਕਿ ਨਹੀਂ, ਹਨਾ, ਉਹ ਤਰ੍ਹਾਂ ਦੀ ਇੱਕ ਛੋਟੀ ਜਿਹੀ ਆਪੋਜੀਸ਼ਨ ਸੀਗੀ।
ਹਾਂ, ਬਿਲਕੁਲ। ਹੂੰ। ਹਾਂਜੀ। ਬਿਲਕੁਲ, ਹਾਂ। ਹੂੰ।
ਪਰ ਜਦੋਂ ਉਹਨਾਂ ਨੇ ਦੇਖਿਆ ਕਿ ਵੀ ਮੇਰਾ ਦਿਲ, ਮੇਰਾ ਦਿਮਾਗ, ਮੇਰਾ ਧਿਆਨ, ਕਿਉਂਕਿ ਜਦੋਂ ਮੇਰੀ ਪਹਿਲੀ ਕੈਸਟ, ਉਸ ਟਾਈਮ ਦੇ ਉੱਤੇ ਕੈਸਟਾਂ ਆਉਂਦੀਆਂ ਸੀ, ਜਦੋਂ ਮੇਰੀ ਉਹ ਕੈਸਟ ਰਿਲੀਜ਼ ਹੋਈ, ਉਹਦੇ ਬਾਅਦ ਮੈਂ ਮੁੜ ਕੇ ਨਹੀਂ ਦੇਖਿਆ।
ਹਾਂਜੀ। ਹੂੰ। ਹਾਂਜੀ। ਹਾਂਜੀ।
ਮੈਂ ਇਹਨੂੰ ਆਪਣਾ ਦੀਨ, ਧਰਮ, ਮਜਹਬ, ਈਮਾਨ ਸਮਝ ਕੇ ਆਪਣਾ ਆਪ ਮਿਊਜ਼ਿਕ 'ਚ ਦੇ ਦਿੱਤਾ ਹੋਇਆ।
ਅੱਛਾ।
ਔਰ ਪ੍ਰੇਅਰ ਕਰਨੀ ਆ ਕਿ ਆਖਰੀ ਦਮ ਤੱਕ ਗਾਉਂਦੀ ਰਵਾਂ, ਅਗਰ ਸਭ ਸਰੋਤਿਆਂ ਦਾ ਔਰ ਸਭ ਮੇਰੇ ਚਾਹਣ ਵਾਲਿਆਂ ਦਾ ਮੈਨੂੰ ਸਾਥ ਮਿਲਦਾ ਰਹੇ।
ਹਾਂ। ਹੂੰ। ਹੂੰ। ਬਾਲੀਵੁੱਡ ਤੋਂ ਵੀ ਆਉਂਦੇ ਨੇ ਆਫਰ?
ਹਾਂਜੀ, ਜਿਸ ਤਰ੍ਹਾਂ ਮੈਂ ਦੱਸਿਆ ਕਿ ਬਾਲੀਵੁੱਡ ਫਿਲਮ ਸੀਗੀ, ਉਹਦੇ 'ਚ ਗਾਇਆ।
ਹੂੰ। ਹੂੰ। ਹੂੰ।
ਇੱਕ ਸ਼ਾਰਟ ਫਿਲਮ ਸੀਗੀ, ਮੈਂ ਉਹਦੇ ਵਿੱਚ ਵੀ ਗਾਇਆ।
ਹੂੰ। ਹੂੰ।
ਉਹਦੀ ਵੀ ਇੱਕ ਛੋਟੀ ਜਿਹੀ ਤੁਹਾਨੂੰ ਗੱਲ ਸੁਣਾਉਂਦੀ ਹਾਂ ਕਿ ਮੇਰਾ ਲੰਡਨ ਹਾਈ ਕਮਿਸ਼ਨ ਦੇ ਵਿੱਚ ਪ੍ਰੋਗਰਾਮ ਸੀਗਾ ਤੇ ਉੱਥੋਂ ਮੇਰੇ ਨਾਲ ਇੱਕ ਬੜੇ ਅੱਛੇ ਕੋਲੀਗ ਸੀਗੇ, ਉਹਨਾਂ ਨੇ ਕਿਹਾ ਕਿ ਨਿਸ਼ੀ ਜੀ ਅੱਗੇ ਕੀ ਕਰਨ ਦਾ ਇਰਾਦਾ ਹੈ, ਕੀ ਪਲਾਨ ਕਰਨਾ ਚਾਹੁੰਦੇ ਹੋ?
ਹਾਂਜੀ। ਹਾਂਜੀ। ਅੱਛਾ ਜੀ। ਹੂੰ। ਹੂੰ। ਹੂੰ।
ਤੇ ਮੈਂ ਕਿਹਾ ਮੈਂ ਸਾਰੇ ਮੁਲਕਾਂ 'ਚ ਤੇ ਗਾ ਚੁੱਕੀ ਹਾਂ, ਮਤਲਬ ਯੂਰਪ ਦੇ ਸਾਰੇ ਮੁਲਕਾਂ 'ਚ ਗਾ ਚੁੱਕੀ ਹਾਂ, ਜਿੱਥੇ ਮੈਂ ਜੰਮੀ ਪਲੀ, ਜਿੱਥੇ ਮੇਰੀ ਐਜੂਕੇਸ਼ਨ, ਮੈਂ ਇੰਡੀਆ ਜਾ ਕੇ ਤਾਂ ਗਾਇਆ ਨਹੀਂ।
ਹਾਂਜੀ। ਹਾਂਜੀ। ਹੂੰ। ਹੂੰ।
ਤੇ ਹਾਂਜੀ ਹਾਂਜੀ ਮੈਂ ਇੰਡੀਆ ਜਾ ਕੇ ਤਾਂ ਗਾਇਆ ਨਹੀਂ।
ਹਾਂਜੀ, ਤੇ ਜਿੱਥੇ ਹਾਂ ਜਿਹੜਾ ਜਨਮ ਹੈ ਮੇਰਾ। ਹਾਂਜੀ। ਹਾਂ।
ਸੋ ਉੱਥੇ ਉਹਨਾਂ ਨੇ ਆਪਣੇ ਮੈਨੂੰ ਕੰਟੈਕਟ ਦਿੱਤੇ, ਜਿਨ੍ਹਾਂ ਦੇ ਕਰਕੇ ਫਿਰ ਮੈਂ ਆਈ, ਬੰਬੇ ਆਈ।
ਹੂੰ। ਇੰਡੀ ਅ, ਪੰਜਾਬ 'ਚ ਗਾਇਆ ਤੁਸੀਂ
ਹਾਂਜੀ, ਪੰਜਾਬ 'ਚ ਤੇ ਬੰਬੇ 'ਚ।
ਕਿ ਜਾਂ ਫਿਰ ਬੰਬੇ? ਬੰਬੇ 'ਚ ਗਾਇਆ ਜ਼ਿਆਦਾਤਰ ਬੰਬੇ ਤੋਂ ਆਏ ਨੇ।
ਹਾਂਜੀ, ਬੰਬੇ 'ਚ ਗਾਇਆ। ਹਾਂਜੀ,
ਪੰਜਾਬ 'ਚ ਹੈ ਇੱਛਾ ਗਾਣ ਦੀ?
ਇੱਛਾ ਦਿਲ, ਪੂਰੇ ਪੂਰੇ ਦਿਲ ਨਾਲ ਜੀ।
ਹੂੰ।
ਮੈਂ ਆਪ ਪੰਜਾਬੀ ਹਾਂ, ਅਗਰ ਮੈਂ ਪੰਜਾਬੀ, ਹਾਂਜੀ ਬਿਲਕੁਲ, ਮੈਨੂੰ ਅੱਜ ਤੁਸੀਂ ਪਰਫਾਰਮੈਂਸ ਲਈ ਹੁਣੇ ਕਹਿ ਦਿਓ, ਆਮ ਰੈਡੀ ਐਂਡ ਸੈਟ।
ਹਾਂ। ਹਾਂ। ਖੁਆਇਸ਼ ਖੁਆਇਸ਼ ਹੈ ਮਨ 'ਚ। ਹਾਂ। ਹੂੰ। ਅੱਛਾ, ਠੀਕ ਹੈ। ਤੇ ਅੱਗੇ ਹੋਰ ਦਰਸ਼ਕਾਂ ਵਾਸਤੇ ਕੀ ਨਵਾਂ ਆ ਰਿਹਾ? ਲਾਸਟ ਸਵਾਲ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਲ- ਨਵਾਂ ਕੀ ਆ ਰਿਹਾ ਦਰਸ਼ਕਾਂ ਵਾਸਤੇ? ਹੋਰ ਵੀ ਤੁਸੀਂ ਤਿਆਰੀ ਕਰਦੇ ਹੋਣੇ ਕਈ Song ਦੀ। ਹੂੰ।
ਹਾਂਜੀ, ਸਾਰੇ ਤੋਂ ਪਹਿਲਾਂ ਤੇ ਮੈਂ ਅੱਜ ਕੱਲ ਇੱਥੇ ਆਈ ਹੋਈ ਹਾਂ ਕਿਉਂਕਿ ਕਾਫੀ ਮੇਰੇ ਮਦਰ ਜਿਹੜੇ ਆਪਣੇ ਟਾਈਮ ਦੇ ਉੱਤੇ ਪੰਜਾਬੀ ਦੇ ਭਜਨ ਗਾਉਂਦੇ ਸੀਗੇ, ਉਹ ਭਜਨਾਂ ਨੂੰ ਮੈਂ ਉਹਨਾਂ ਦੇ ਬਰਥਡੇ ਦੇ ਉੱਤੇ ਡੈਡੀਕੇਟ ਕਰਨਾ ਚਾਹੁੰਦੀ ਹਾਂ ਕਿ ਉਹ ਉਹਨਾਂ ਨੂੰ ਇਸ ਚੀਜ਼ ਦਾ ਅੱਛਾ ਲੱਗੇ ਕਿ ਜਿਹੜੇ ਮੈਂ ਭਜਨ ਗਾਉਂਦੀ ਸੀ, ਕਿ ਜੇ ਮੇਰੇ ਨਾਲ ਮੇਰੇ ਬੱਚੇ ਇਸ ਫੀਲਡ 'ਚ ਆਏ ਨੇ ਤੇ ਉਹਨਾਂ ਨੇ ਉਸ ਚੀਜ਼ ਨੂੰ ਵਧਾਵਾ ਦਿੱਤਾ ਔਰ ਉਸ ਚੀਜ਼ ਨੂੰ ਸ਼ੋਅ ਕਰਨ ਦੀ।
ਹੂੰ ਹਾਂਜੀ ਹੂੰ ਹੂੰ ਹਾਂ। ਨਾਲੇ ਉਹਨਾਂ ਤੋਂ ਤੁਸੀਂ ਸ਼ੁਰੂ ਕੀਤਾ ਸੀ, ਮਾਤਾ ਜੀ ਨੂੰ ਦੇਖ ਕੇ, ਉਹਨਾਂ ਨੂੰ ਦੇਖ ਕੇ ਹੀ ਸਫ਼ਰ ਸ਼ੁਰੂ ਕੀਤਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ।
ਅੱਜ ਦੇਖੋ ਜੀ, ਮਾਂ-ਬਾਪ ਦੀ ਬਦੌਲਤ ਹੀ ਸਾਰਾ ਕੁਝ, ਕਿਉਂਕਿ ਉਹਨਾਂ ਕੋਲ ਆਵਾਜ਼ ਸੀਗੀ ਔਰ ਹੈਗੀ ਏ, ਸੀਗੀ ਔਰ ਹੈਗੀ ਏ, ਔਰ ਅੱਜ ਵੀ ਇੰਨਾ ਖੂਬਸੂਰਤ ਗਾ ਰਹੇ ਨੇ ਤੇ ਉਹਨਾਂ ਕੋਲ ਹੀ ਸਾਨੂੰ ਮਿਲੀ ਹੈ।
ਹੂੰ ਹਾਂ ਹਾਂ ਬਿਲਕੁਲ। ਹੂੰ ਹੂੰ ਅੱਛਾ, ਲਾਸਟ ਸਵਾਲ ਇੱਕ ਮੈਂ ਹੋਰ ਕਰ ਲਾਂ। ਅੱਜ ਕੱਲ੍ਹ ਸਿੰਗਰ ਜਿਹੜੇ ਨੇ ਉਹ ਜ਼ਿਆਦਾਤਰ Song ਨੂੰ ਛੱਡ ਕੇ ਮੂਵੀ ਵੱਲ ਚੱਲ ਪਏ, ਐਕਟਿੰਗ ਵੱਲ ਚੱਲ ਪਏ।
ਹੂੰ
ਤੁਹਾਨੂੰ ਸ਼ੌਂਕ ਹੈ ਐਕਟਿੰਗ ਦਾ ਜਾਂ ਫਿਰ ਅੱਗੇ ਆ ਸਕਦੇ ਹੋ ਇਸ ਫੀਲਡ ਦੇ ਵਿੱਚ?
ਇਹ ਡਿਪੈਂਡ ਕਰਦਾ, ਅਗਰ ਕੋਈ ਤੁਹਾਨੂੰ ਪਿਕ ਕਰ ਲਵੇ, ਤੁਹਾਡਾ ਉਹਨਾਂ ਨੂੰ ਪਰਸਨੈਲਿਟੀ ਚੰਗੀ ਲੱਗੇ ਔਰ ਉਹਨਾਂ ਨੂੰ ਲੱਗਦਾ ਹੋਵੇ ਕਿ ਇਹ ਰੋਲ, ਹਾਂਜੀ ਹਾਂਜੀ, ਨਹੀਂ ਕਮ ਸੇ ਕਮ ਉਹ ਕੈਰੈਕਟਰ ਰੋਲ ਹੋਣਾ ਚਾਹੀਦਾ, ਕੈਰੈਕਟਰ ਰੋਲ ਹੋਵੇ।
ਹੂੰ ਹਾਂਜੀ। ਹੂੰ ਰੋਲ ਕੋਈ ਵੀ ਹੋਵੇ, ਰੋਲ ਕੋਈ ਵੀ ਕਰ ਸਕਦੇ ਹੋ, ਕਰੈਕਟਰ ਰੋਲ ਹੋਵੇ। ਹੂੰ
ਅਗਰ ਉਹ ਮੇਰੇ ਵਿੱਚ ਉਹ ਖੂਬੀ ਦੇਖਦੇ ਨੇ ਤੇ ਉਹਨਾਂ ਨੂੰ ਅੱਛਾ ਲੱਗਦਾ, then why not?
ਹਾਂਜੀ। ਹੂੰ ਹੂੰ ਆਹ ਮਤਲਬ ਕਿ ਦੋ ਚੀਜ਼ਾਂ ਹੋ ਜਾਣਗੀਆਂ, ਨਾਲ ਤੁਹਾਡਾ Song ਹੋ ਗਿਆ, ਨਾਲ ਤੁਹਾਡੀ ਐਕਟਿੰਗ ਹੋ ਗਈ, ਮੂਵੀ ਦੇ ਦੋਨੇ ਫਾਇਦਾ ਹੋ ਜਾਣਗੇ ਡਾਇਰੈਕਟਰ ਨੂੰ।
ਹਾਂਜੀ ਬਿਲਕੁਲ, ਦੋਨੋਂ ਫਾਇਦੇ ਹੋ ਗਏ। ਹਾਂਜੀ ਬਿਲਕੁਲ, ਕਿਉਂਕਿ ਕਾਫੀ ਤੁਸੀਂ ਦੇਖਦੇ ਹੋਗੇ ਫਿਲਮ ਦੇ ਵਿੱਚ ਜਿਹੜਾ ਆਪ ਸਿੰਗਰ ਹੈ ਹਨਾ, ਉਹ ਉਹ ਆਪ ਦੇ Song ਵੀ ਗਾ ਰਿਹਾ, ਤੇ ਜੇ ਮੈਨੂੰ ਵੀ ਇਹੋ ਜਿਹਾ ਮੌਕਾ ਮਿਲੇਗਾ, ਕਿਉਂ ਨਹੀਂ।
ਹਾਂ ਤਾਂ ਹਾਂਜੀ ਹਾਂਜੀ ਹਾਂ, ਉਹ ਆਪ ਉਹਦੇ Song ਵੀ ਤਾਂ ਆਪਣੀ ਆਪ, ਹਾਂ ਬਿਲਕੁਲ। ਹੂੰ ਤਾਂ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ ਇਸ ਤਰ੍ਹਾਂ, ਕਿਉਂਕਿ ਤੁਸੀਂ England ਤੋਂ ਸਪੈਸ਼ਲ ਸਮਾਂ ਕੱਢ ਕੇ ਇੰਡੀਆ ਦੇ ਵਿੱਚ ਆਏ ਹੋ, ਪੰਜਾਬ ਦੇ ਵਿੱਚ ਆਏ ਹੋ, ਤਾਂ ਅੱਜ ਸਾਨੂੰ ਵੀ ਤੁਹਾਡੇ ਨਾਲ ਰੂਬਰੂ ਹੋਣ ਨੂੰ ਮਿਲਿਆ। ਧੰਨਵਾਦ ਜੀ।
ਮੇਰੇ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਆਪ ਸਭ ਜੀ ਦਾ, ਐਚ ਐਨ ਵਨ ਆਪ ਜੀ ਦਾ ਜਿਹੜਾ ਚੈਨਲ ਹੈ ਉਹਨੂੰ ਔਰ ਹਰਤੇਜ ਜੀ, ਬਹੁਤ ਬਹੁਤ ਧੰਨਵਾਦ ਆਪ ਦਾ।
ਹਰਤੇਜ ਹਾਂਜੀ, ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ Nishi Malhotra, ਜਿਨ੍ਹਾਂ ਦੇ Song ਹੁਣ ਤੱਕ ਪੱਚੀ ਤੋਂ ਤੀਹ ਤੱਕ ਜਿਹੜੇ Song ਆ ਚੁੱਕੇ ਨੇ, ਹਿੱਟ Song ਦੇ ਰਹੇ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੋਰੇ ਕਾਲੇ ਵੀ ਇਹਨਾਂ ਦੇ ਫੈਨ ਨੇ। ਤਾਂ ਇਸ ਨੂੰ ਲੈ ਕੇ ਨਵਾਂ ਜਿਹੜਾ Song ਆਇਆ ਸੂਫੀ, ਸੂਫੀ Song ਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੇ ਲਫ਼ਜ਼ ਨੇ ਉਹ ਪਰੋਏ ਨੇ, ਉਹਨੂੰ ਬੜੀ ਤਰੀਕੇ ਦੇ ਨਾਲ ਗਾਇਆ ਗਿਆ। ਤਾਂ ਅਸੀਂ ਅਪੀਲ ਕਰਦੇ ਜਿੰਨੇ ਦਰਸ਼ਕ ਦੇਖ ਰਹੇ ਨੇ, ਉਹ ਜਿਹੜਾ ਇਹਨਾਂ ਦਾ ਨਵਾਂ ਗੀਤ ਆਇਆ ਤਾਂ ਉਸ ਨੂੰ ਜ਼ਰੂਰ ਸੁਣੋ ਤੇ ਆਉਣ ਵਾਲੇ ਦਿਨਾਂ 'ਚ ਦੱਸਿਆ ਕਿ ਹੋਰ ਵੀ ਨਵੇਂ ਗੀਤ ਆ ਰਹੇ ਨੇ। ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀ ਇੰਟਰਵਿਊ ਵਧੀਆ ਲੱਗੀ ਹੋਵੇ। ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰਿਓ ਤੇ ਆਪਣੇ ਵਿਚਾਰ ਜ਼ਰੂਰ ਦਿਓ। ਤਾਂ ਆਉਣ ਵਾਲੇ ਦਿਨਾਂ 'ਚ ਹੋਰ ਵੀ ਕਿਸੇ ਨਵੇਂ ਗਾਇਕ ਨਾਲ ਕਰਾਵਾਂਗੇ ਮੁਲਾਕਾਤ। ਧੰਨਵਾਦ।